ਨਗਰ ਕੌਂਸਲ ਚੋਣਾਂ ਨੂੰ ਲੈ ਕੇ Taran Taran ਅਤੇ Batala ਵਿੱਚ ਭਾਈਵਾਲ ਪਾਰਟੀਆਂ ਬੀਜੇਪੀ ਅਤੇ ਅਕਾਲੀ ਦਲ ਦੀ ਲੜਾਈ ਹੁਣ ਖੁੱਲ੍ਹੇ ਤੌਰ ਤੇ ਸਾਹਮਣੇ ਆ ਗਈ ਹੈ। Batala ਦੇ 35 ਵਾਰਡਾਂ ਵਿੱਚ ਅਕਾਲੀ ਦਲ ਅਤੇ ਬੀਜੇਪੀ ਆਪੋ ਆਪਣੀ ਪਾਰਟੀ ਦੇ ਨਿਸ਼ਾਨ ਤੇ ਚੋਣ ਲੜੇਗੀ। ਸੂਬੇ ਦੀ ਸੱਤਾ ਤੇ ਕਾਬਜ਼ ਦੋਹਾਂ ਪਾਰਟੀਆਂ ਵਿਚਾਲੇ ਪਿਆ ਪਾੜ ਸਾਫ਼-ਸਾਫ਼ ਦੁਨੀਆ ਸਾਹਮਣੇ ਆ ਗਿਆ। ਬੀਜੇਪੀ ਦੇ ਇਸ਼ਤਿਹਾਰ ਸਾਫ਼ ਬਿਆਨ ਕਰ ਰਹੇ ਨੇ ਕਿ ਆਪਣੀ ਭਾਈਵਾਲ ਪਾਰਟੀ ਖਿਲਾਫ ਬੀਜੇਪੀ ਦੇ ਨੇਤਾ ਲੋਕਾਂ 'ਚ ਪ੍ਰਚਾਰ ਕਰ ਰਹੇ ਨੇ। Batala 'ਚ ਗੁੰਡਾਗਰਦੀ ਅਤੇ ਨਸ਼ਾ ਵੇਚਣ ਦਾ ਸਿੱਧਾ ਇਲਜ਼ਾਮ ਬੀਜੇਪੀ ਭਾਈਵਾਲ ਪਾਰਟੀ ਅਕਾਲੀ ਦਲ ਤੇ ਲਗਾ ਰਹੀ ਹੈ।
ਜਿਹੜੇ ਗੁੰਡਾਗਰਦੀ ਕਰਦੇ ਆ, ਉਹਦੇ ਖਿਲਾਫ ਬੋਲਨੇ ਆ। ਜਿਹੜੇ ਨਸ਼ੇ ਨੂੰ ਵਾਧਾ ਦਿੰਦੇ ਆ, ਅਸੀਂ ਉਹਦੇ ਖਿਲਾਫ ਬੋਲਨੇ ਆ। ਜਿਹੜੇ ਮਾੜੇ ਅਨਸਰ ਹੈ, ਉਹਦੇ ਖਿਲਾਫ ਬੋਲਨੇ ਆ ਔਰ ਉਹਨਾਂ ਤੇ ਸਿੱਧਾ ਅਟੈਕ ਹੈ, ਉਹ ਕੋਈ ਵੀ ਹੋ ਸਕਦਾ।
ਪਹਿਲਾਂ ਅਕਾਲੀ ਦਲ ਅਤੇ ਬੀਜੇਪੀ ਸੀਟਾਂ ਵੰਡ ਕੇ ਲੜਦੇ ਸਨ। 26 ਸੀਟਾਂ ਤੇ ਬੀਜੇਪੀ ਅਤੇ 7 ਸੀਟਾਂ ਤੇ ਅਕਾਲੀ ਦਲ ਚੋਣ ਲੜਦੀ ਸੀ, ਪਰ ਇਸ ਵਾਰ ਅਕਾਲੀ ਦਲ 26 ਸੀਟਾਂ ਦੀ ਮੰਗ ਕਰ ਰਹੀ ਸੀ। ਰੇੜਕਾ ਇੰਨਾ ਵਧਿਆ ਕਿ ਦੋਹਾਂ ਪਾਰਟੀਆਂ ਨੇ ਆਪੋ ਆਪਣੇ ਰਾਹ ਵੱਖਰੇ ਕਰ ਲਏ। ਅਕਾਲੀ ਦਲ ਨੇ ਇਸ ਕਦਮ ਤੇ ਕਿਹਾ ਕਿ ਬੀਜੇਪੀ ਵਿੱਚ ਹਉਮੈ ਆ ਗਈ ਹੈ।
ਭਾਜਪਾ 'ਚ ਵੀ ਕੋਈ ਲੜਾਈ ਨਹੀਂ, ਭਾਜਪਾ ਵੀ ਅੱਧਿਓਂ ਜ਼ਿਆਦਾ ਭੱਜ ਗਈ ਆ। ਕੋਈ ਬਹੁਤ ਸਾਰੇ ਸੱਜਣ ਮਿੱਤਰ ਜਿਹੜੇ ਨੇ, ਉਹ ਚਾਹੁੰਦੇ ਨੇ ਵੀ ਜਾਨ ਹੀ ਛੁੱਟ ਜਾਵੇ। ਜਿਹੜੀ ਗੱਲ ਮੈਂ ਇਹਨਾਂ ਨੂੰ ਬੇਨਤੀ ਕਰਦਾ ਸਾਂ ਕਿ ਸੀਟ ਅਕਾਲੀ ਦਲ ਦੀ ਆ, ਹੁਣ ਅਕਾਲੀ ਦਲ ਦੀ ਸੀਟ ਸਮਝੋ ਤੇ ਜਿਸ ਤਰ੍ਹਾਂ ਬਾਕੀ ਪੰਜਾਬ ਦੇ ਵਿੱਚ ਉਸ ਸਿਨੈਰੀਓ ਦੇ ਹਿਸਾਬ ਨਾਲ ਕੰਮ ਚੱਲ ਰਿਹਾ, ਉਸੇ ਹਿਸਾਬ ਨਾਲ ਚੱਲੋ, ਭਰਾ ਭਰਾ ਬਣ ਕੇ ਚੱਲੀਏ। ਪਰ ਕਿਉਂਕਿ ਜਦੋਂ ਬੰਦੇ 'ਚ ਹਉਮੈ ਆ ਜਾਂਦੀ ਆ, ਹਉਮੈ ਫਿਰ ਬੰਦੇ ਨੂੰ ਮਾਰ ਦਿੰਦੀ ਆ।
ਖੈਰ, ਇਹ ਤਾਂ ਰੇੜਕਾ ਰਿਹਾ Batala ਦਾ, ਪਰ Taran Taran ਦੀਆਂ ਇਹ ਤਸਵੀਰਾਂ ਹੁਣ ਵੀ ਬੀਜੇਪੀ ਦੇ ਜ਼ਿਹਨ ਵਿੱਚ ਤਾਜ਼ਾ ਨੇ। ਵਾਰਡਬੰਦੀ ਨੂੰ ਲੈ ਕੇ ਭਖਿਆ ਖੂਨੀ ਸੰਘਰਸ਼ ਦਾ ਨਤੀਜਾ ਇਹ ਹੈ ਕਿ Taran Taran ਦੇ 23 ਵਾਰਡਾਂ ਤੇ ਬੀਜੇਪੀ ਨੇ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਨੇ। ਇਸ ਦਾ ਜਵਾਬ ਦਿੰਦੇ ਹੋਏ ਅਕਾਲੀ ਦਲ ਨੇ ਵੀ ਆਰ-ਪਾਰ ਦੀ ਲੜਾਈ ਸ਼ੁਰੂ ਕਰ ਦਿੱਤੀ ਹੈ। ਹਲਕੇ ਦੇ ਵਿਧਾਇਕ ਹਰਮੀਤ ਸਿੰਘ ਸੰਧੂ ਨੇ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ। ਉਹਨਾਂ ਅਨਿਲ ਜੋਸ਼ੀ ਤੇ ਇੱਕ ਵਾਰ ਫੇਰ ਹਮਲਾ ਕੀਤਾ।
ਇੱਕ ਹੁੰਜਾ ਫਿਰ ਜਿੱਤ, ਸਮੁੱਚਾ ਪੰਜਾਬ ਵੇਖੂਗਾ ਕਿ ਇੱਕ ਹੁੰਜਾ ਫਿਰ ਜਿੱਤ ਜਿਹੜੀ ਆ ਉਹ Taran Taran ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੋਊ। ਤੇ ਫਿਰ ਜੋ ਮਰਜ਼ੀ ਕਹੀ ਜਾਣ, ਅਸੀਂ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਦੇਣਾ।
ਪਿਛਲੇ ਕੁਝ ਮਹੀਨਿਆਂ ਤੋਂ ਅਕਾਲੀ ਦਲ ਅਤੇ ਭਾਈਵਾਲ ਬੀਜੇਪੀ ਵਿਚਾਲੇ ਦੀ ਖਿੱਚੋਤਾਣ ਸਾਰਿਆਂ ਸਾਹਮਣੇ ਸੀ, ਪਰ Taran Taran ਅਤੇ Batala ਦੀਆਂ ਨਗਰ ਕੌਂਸਲ ਚੋਣਾਂ ਵਿੱਚ ਦੋਹਾਂ ਦੀਆਂ ਵੱਖ ਰਾਹਾਂ ਨੇ ਸਿੱਧੇ ਤੌਰ ਤੇ ਰਿਸ਼ਤਿਆਂ ਵਿੱਚ ਦਰਾਰ ਦਾ ਕੰਮ ਕੀਤਾ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.